DainikSavera T V ਵੇਖ ਰਹੇ ਹੋ ਤੁਸੀਂ। ਤਾਂ ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਵੱਡੇ ਹਾਦਸੇ ਵੀ ਜਿਹੜੇ ਨੇ ਉਹ ਹੋ ਰਹੇ ਨੇ। ਤੇ ਹੁਣ ਬਰਨਾਲਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਗਰੀਬ ਘਰ ਦੀ ਛੱਤ ਢਹਿ ਢੇਰੀ ਹੋ ਗਈ ਹੈ ਤੇ ਇਸ ਦੌਰਾਨ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਬਰਨਾਲਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੜਕਸਾਰ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਇੱਕ ਗਰੀਬ ਘਰ ਦੀ ਛੱਤ ਜਿਹੜੀ ਆ ਉਹ ਢਹਿ ਢੇਰੀ ਹੋ ਗਈ ਹੈ ਤੇ ਇਸ ਦੀ ਲਪੇਟ 'ਚ ਆਇਆ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਤਾਂ ਲਗਾਤਾਰ ਜਿੱਥੇ ਪੰਜਾਬ ਵਾਸੀਆਂ ਨੂੰ ਕੁਦਰਤ ਦੀ ਮਾਰ ਝੇਲਣੀ ਪੈ ਰਹੀ ਹੈ ਤੇ ਉੱਥੇ ਹੀ ਅਜਿਹੇ ਵੱਡੇ ਹਾਦਸੇ ਵੀ ਵਾਪਰ ਰਹੇ ਨੇ, ਜਿੱਥੇ ਘਰਾਂ ਦੀਆਂ ਛੱਤਾਂ ਢਹਿ ਢੇਰੀ ਹੋ ਰਹੀਆਂ ਨੇ, ਜਿਸ ਕਾਰਨ ਕਈ ਲੋਕ ਜਿਹੜੇ ਨੇ ਜ਼ਖਮੀ ਹੋ ਰਹੇ ਨੇ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਤੇ ਹੁਣ ਬਰਨਾਲਾ ਦੇ ਵਿੱਚ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਰਨਾਲਾ ਦੇ ਵਿੱਚ ਇਸ ਘਰ ਦੀ ਛੱਤ ਢਹਿ ਢੇਰੀ ਹੋ ਗਈ ਹੈ ਤੇ ਇਸ ਦੌਰਾਨ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਫੱਟੜ ਹੋਇਆ ਹੈ। ਤਾਂ ਵਿਅਕਤੀ ਦੇ ਭਰਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਭਾਰੀ ਬਰਸਾਤ ਦੇ ਕਾਰਨ ਘਰ ਦੀ ਛੱਤ ਜਿਹੜੀ ਚੋ ਰਹੀ ਸੀ, ਜਿਸ ਦੌਰਾਨ ਵਿਅਕਤੀ ਦੇ ਵੱਲੋਂ ਘਰ ਦਾ ਸਮਾਨ ਬਾਹਰ ਕੱਢਿਆ ਜਾ ਰਿਹਾ ਸੀ ਕਿ ਇਸੇ ਦੌਰਾਨ ਅਚਾਨਕ ਹੀ ਘਰ ਦੀ ਛੱਤ ਜਿਹੜੀ ਆ ਡਿੱਗ ਜਾਂਦੀ ਹੈ ਤੇ ਵਿਅਕਤੀ ਮਲਬੇ ਦੇ ਹੇਠ ਦੱਬ ਜਾਂਦਾ ਹੈ, ਜਿਸ ਨੂੰ ਕਾਫੀ ਮੁਸ਼ੱਕਤ ਤੋਂ ਬਾਹਰ ਬਾਹਰ ਕੱਢਿਆ ਗਿਆ ਹੈ ਤੇ ਬਰਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਲਗਾਤਾਰ ਹੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿੱਥੇ ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਦੇ ਨਾਲ ਘਰਾਂ ਦੀਆਂ ਛੱਤਾਂ ਜਿਹੜੀਆਂ ਨੇ ਉਹ ਢਹਿ ਢੇਰੀ ਹੋ ਰਹੀਆਂ ਨੇ। ਤੇ ਹੁਣ ਬਰਨਾਲਾ ਦੇ ਵਿੱਚ ਇੱਕ ਛੱਤ ਢਹਿ ਢੇਰੀ ਹੋਈ ਹੈ ਘਰ ਦੀ ਤੇ ਇੱਕ ਵਿਅਕਤੀ ਜਿਹੜਾ ਆ ਗੰਭੀਰ ਰੂਪ ਦੇ ਵਿੱਚ ਫੱਟੜ ਹੋਇਆ ਹੈ। ਤਾਂ ਪੀੜਤਾਂ ਦੇ ਵੱਲੋਂ ਹੁਣ ਸਰਕਾਰ ਤੋਂ ਵੀ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਰਨਾਲਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸਵੇਰੇ ਤੜਕਸਾਰ ਅੱਠ ਵਜੇ ਦੇ ਕਰੀਬ ਇਹ ਘਟਨਾ ਵਾਪਰੀ ਹੈ, ਜਿੱਥੇ ਘਰ ਦੀ ਛੱਤ ਚੋਰੀ ਹੁੰਦੀ ਹੈ ਕਿ ਇਸੇ ਦੌਰਾਨ ਵਿਅਕਤੀ ਦੇ ਵੱਲੋਂ ਘਰ ਦਾ ਸਾਰਾ ਸਮਾਨ ਬਾਹਰ ਕੱਢਿਆ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਅਚਾਨਕ ਹੀ ਛੱਤ ਡਿੱਗ ਜਾਂਦੀ ਹੈ, ਵਿਅਕਤੀ ਮਲਬੇ ਦੇ ਹੇਠ ਦੱਬ ਜਾਂਦਾ ਹੈ, ਜਿਸ ਨੂੰ ਕਾਫੀ ਮੁਸ਼ੱਕਤ ਤੋਂ ਬਾਹਰ ਬਾਹਰ ਕੱਢਿਆ ਜਾਂਦਾ ਹੈ। ਤੁਰੰਤ ਬਰਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ।
DainikSavera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ ਬਰਨਾਲਾ ਦੇ ਸਿਮ ਹਟ ਕੋਲੇ, ਜਿਹਦੇ ਸੇਕਾ ਫਾਟਕ ਨਜ਼ਦੀਕ ਪੈਂਦਾ, ਜਿੱਥੇ ਇੱਕ ਛੱਤ ਡਿੱਗਣ ਨਾਲ ਇੱਕ ਬੰਦਾ ਜ਼ਖਮੀ ਹੋ ਗਿਆ। ਜਿੱਥੇ ਲਗਾਤਾਰ ਬਾਰਿਸ਼ ਪੈ ਰਹੀ ਹੈ, ਉੱਥੇ ਕਾਫੀ ਲੋਕਾਂ ਦਾ ਨੁਕਸਾਨ ਹੋ ਗਿਆ, ਗਰੀਬ ਆਦਮੀ ਕਾਫੀ ਮੁਆਵਜ਼ਾ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀ, ਜਿਹੜੀ ਛੱਤ ਡਿੱਗੀ ਹੈ, ਕਾਫੀ ਨੁਕਸਾਨ ਹੋ ਗਿਆ। ਤੇ ਗੱਲ ਕਰਾਂਗੇ ਪਰਿਵਾਰਕ ਮੈਂਬਰ ਨਾਲ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲੌਰ ਸਿੰਘ ਹੈ ਜੀ।
ਸਰ, ਜਿਹੜੀ ਛੱਤ ਡਿੱਗੀ ਹੈ, ਕਿੰਨੇ ਵਜੇ ਡਿੱਗੀ ਹੈ ਸਰ ਇਹ?
ਇਹ ਸਵੇਰੇ ਸਰ ਬਾਰਿਸ਼ ਜਦੋਂ ਹੀ ਹਟੀ ਆ ਨੌ ਕੁ ਵਜੇ ਤਕਰੀਬਨ, ਉਦੋਂ ਇਹ ਛੱਤ ਗਿਰੀ ਆ। ਅਸੀਂ ਸਮਾਨ ਕੱਢ ਰਹੇ ਸੀ, ਚੋਰ ਆ ਜੀ ਉੱਪਰੋਂ ਜ਼ਿਆਦਾ। ਸਾਡੀਆਂ ਪਿਛਲੀਆਂ ਛੱਤਾਂ ਵੀ ਚੋਰੀਆਂ ਦੇ ਸਮਾਨ ਕੱਢਦੇ ਕੱਢਦੇ ਹੀ ਮੇਰਾ ਬ੍ਰਦਰ ਨੀਚੇ ਆ ਗਿਆ ਛੱਤ ਦੇ, ਤਾਂ ਬਸ ਉਦੋਂ ਹੀ ਅਸੀਂ ਜਦੋਂ ਭੱਜ ਕੇ ਰੌਲਾ ਪੈ ਗਿਆ ਤਾਂ ਦੇਖਿਆ ਜਦੋਂ ਸੱਟ ਲੱਗੀ, ਚੀਕ ਮਾਰੀ ਉਹਨੇ ਤਾਂ ਦਵਾ ਦਵ ਕੱਢਿਆ ਕਿ ਸਿਰ ਦੇ ਵਿੱਚ ਪਾੜ ਲੱਗਿਆਗਾ, ਪੱਟ ਤੇ ਸੱਟ ਆ ਗਈ, ਕਮਰ ਦੇ ਵਿੱਚ ਆ। ਬਾਕੀ ਹੁਣ ਡਾਕਟਰ ਦੇਖ ਰਹੇ ਨੇ, ਅੱਗੇ ਜਾ ਕੇ ਪਤਾ ਲੱਗੂਗਾ ਕੀ ਹੋ ਗਿਆ। ਤਾਂ ਸਾਡੀ ਤਾਂ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜਿੰਨੀ ਸਾਡੀ ਮਦਦ ਹੋ ਸਕੇ ਸਾਡੇ ਘਰਾਂ ਦੇ ਵੱਲ ਦੇਖਿਆ ਜਾਵੇ, ਗਰੀਬ ਜਨਤਾ ਵੱਲ ਝਾਕਿਆ ਜਾਵੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਇਹਨਾਂ ਹਾਲਾਤਾਂ ਦੇ ਬਾਰਿਸ਼ ਫਿਰ ਜ਼ੋਰਦਾਰ ਆਗਾ, ਕੁਝ ਨਹੀਂ ਕਹਿ ਸਕਦੇ। ਸਾਡੀ ਇਹ ਵੀ ਛੱਤ ਦਬੀ ਪਈ ਹੈਗੀ। ਤਾਂ ਹਾਂਜੀ, ਸਾਰੀਆਂ ਛੱਤਾਂ ਚੋਰੀਆਂ ਨੇ ਜੀ।
ਜਿਹੜੀ ਘਰ ਦੀਆਂ ਦੂਸਰੇ ਛੱਤਾਂ ਉਹ ਵੀ ਚੋਰੀਆਂ ਨੇ ਜੀ? ਜਿਹੜਾ
ਸਾਡੇ ਫਾਰਮ ਭਰਿਆ ਨੂੰ ਕਾਫੀ ਟਾਈਮ ਹੋ ਚੁੱਕਿਆ ਹੈਗਾ। ਹਾਲੇ ਤਕਰੀਬਨ ਛੇ ਸੱਤ ਮਹੀਨੇ ਹੋ ਚੁੱਕੇ ਨੇ ਸਾਨੂੰ।
ਕਿੰਨਾ ਟਾਈਮ ਹੋ ਗਿਆ ਜੀ? ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਬੇਨਤੀ ਕਰ ਸਕਦੇ ਜੀ, ਮੰਗ ਤਾਂ ਕੀ ਹੈ, ਪ੍ਰਸ਼ਾਸਨ ਸਾਡੀ ਹੈਲਪ ਕਰੇ। ਮੰਗ ਤਾਂ ਬੰਦੇ ਦੀ ਕਿਸੇ ਦੀ ਜਿਹਦੀ ਮੈਜੋਰਟੀ ਹੁੰਦੀ ਹੈ ਉਹ ਹੁੰਦੀ ਹੈ। ਅਸੀਂ ਆਟੋ ਚਲਾ ਕੇ ਤਿੰਨ ਸੌ ਰੁਪਏ ਆਟੋ ਕਿਰਾਇਆ ਦਿੰਦੇ ਹਾਂ, ਸੌ ਡੇਢ ਸੌ ਰੁਪਏ ਸਾਨੂੰ ਬਚਤ ਹੁੰਦੀ ਹੈਗੀ। ਹੁਣ ਮੀਂਹ ਦੇ ਹਾਲਾਤ ਨੇ, ਹੁਣ ਘਰ ਚਲਾਉਣੇ ਵੀ ਮੁਸ਼ਕਲ ਹੋਏ ਪਏ ਨੇ। ਛੱਤਾਂ ਬਦਲਣ ਦੀ ਸਾਡੀ ਔਕਾਤ ਨਹੀਂ। ਅਸੀਂ ਪਹਿਲਾਂ ਹੀ ਦੁੱਖਾਂ ਤੇ ਬਿਮਾਰੀਆਂ ਦੇ ਵਿੱਚ ਬਹੁਤ ਟਾਈਮ ਤੋਂ ਸੰਘਰਸ਼ ਕਰ ਰਹੇ ਹਾਂ।
ਸਾਡੇ ਗੱਲ ਸਾਡੇ ਨਾਲ ਨੇ ਜਿਨ੍ਹਾਂ ਦੇ ਬੇਟੇ ਜ਼ਖਮੀ ਹੋਏ ਨੇ, ਮਾਤਾ ਜੀ ਸਾਡੇ ਨਾਲ ਗੱਲਬਾਤ ਕਰਾਂਗੇ ਵੀ ਕੀ ਸਾਰੀ ਗੱਲ ਹੈ। ਸਰ, ਕੀ ਨਾਮ ਹੈ ਮਾਤਾ ਜੀ ਤੁਹਾਡਾ?
ਪਰਮਜੀਤ ਪੁੱਤ।
ਮਾਤਾ ਜੀ, ਜਿਵੇਂ ਛੱਤ ਡਿੱਗੀ ਹੈ, ਵੀ ਕੀ ਬੱਚੇ ਦੇ ਕਿੰਨੀ ਕੁ ਸੱਟ ਵੱਜੀ ਹੈ ਜੀ?
ਸਿਰ 'ਚ ਮੈਂ ਤਾਂ ਪੁੱਤ ਖੂਨ ਨਿਕਲਦਾ ਦੇਖਿਆ, ਮੈਂ ਤਾਂ ਮੈਂ ਤਾਂ ਹੋਸ਼ ਨਹੀਂ ਰਹੀ, ਫੜ ਕੇ ਲੈ ਗਈ ਜਵਾਕ।
ਤੁਸੀਂ ਪ੍ਰਸ਼ਾ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਪੁੱਤ ਮੇਰੇ ਸੱਤਾਂ ਬਦਲੀਆਂ ਜਾਣ ਮੇਰੀਆਂ ਪੁੱਤ, ਇੰਨੀ ਕਿਰਪਾ ਕਰੋ ਤੁਸੀਂ ਬਸ, ਇੰਨੇ ਸਾਡੇ ਤੋਂ ਬਹੁਤ ਹੈਗਾ।
ਬੱਚੇ ਕੀ ਕੰਮ ਕਰਦੇ ਨੇ ਜੀ?
ਬੱਚੇ ਬਸ ਆਹੀ ਆਟੋ ਊਟੋ ਕਿਤੇ ਲੈ ਜਾਂਦੇ ਆ ਕਿਰਾਏ ਕਰੂਏ ਤੇ ਹੀ।
ਕਾਫੀ ਨੁਕਸਾਨ ਹੈਗਾ ਜੀ ਘਰ।
ਆ ਸੱਤਾਂ ਹੁਣ ਡਿੱਗ ਪਈਆਂ ਪੁੱਤ, ਦੇਖਦੀ ਵੀ ਜਿਆਦੇ ਸੱਟ ਵੱਜਦੀ, ਸਾਡੀ ਕਿਹੜੀ ਪਹੁੰਚ ਸੀਗੀ ਵੀ ਅਸੀਂ ਇਲਾਜ ਕਰਾ ਲੈਂਦੇ।
ਅਸੀਂ ਗ- ਪ- ਗੱਲਬਾਤ ਕਰਾਂਗੇ ਮੁਹੱਲੇ ਵਾਲੇ ਨਾਲ ਜਿਹਦਾ ਕੀ ਨਾਮ ਹੈ ਸਰ?
ਖੁਸ਼ੀ ਮੁਹੰਮਦ ਜੀ ਨਾਮ।
ਸਰ, ਜਿਵੇਂ ਛੱਤ ਡਿੱਗੀ ਹੈ, ਇਹਦੇ ਬਾਰੇ ਕੀ ਕਹਿਣਾ ਸਰ ਤੁਹਾਡਾ?
ਸਰ, ਗਰੀਬ ਪਰਿਵਾਰ ਨੇ ਜੀ, ਇਹ ਗੁਜ਼ਾਰਾ ਮਸਾਂ ਕਰਦੇ ਨੇ ਜੀ। ਇਹ ਛੱਤਾਂ ਕਿੱਥੋਂ ਬਦਲ ਸਕਦੇ ਨੇ? ਸਰਕਾਰ ਦੇ ਮੂਹਰੇ ਫਾਈਲ ਤਾਂ ਤਕਰੀਬਨ ਜੀ ਅਹ ਫਾਈਲ ਪਰ ਛੇ ਸੱਤ ਮਹੀਨੇ ਹੋ ਗਏ ਜੀ, ਪਰ ਹਜੇ ਤੱਕ ਵੀ ਇਹਨਾਂ ਦੇ ਦੋ ਰੁਪਏ ਵੀ ਅਕਾਊਂਟ 'ਚ ਵੀ ਨਹੀਂ ਆਏ। ਇਹ ਕਿੱਥੋਂ ਗੁਜ਼ਾਰਾ ਕਰਨਗੇ ਜਾਂ ਕਮਾਉਣਗੇ ਜਾਂ ਆਪਦਾ ਘਰ ਪਰਿਵਾਰ ਚਲਾਉਣਗੇ ਜੀ? ਇਹ ਹਾਲ ਨੇ ਜੀ, ਹਾਲਾਤ ਨੇ। ਦੇਖੋ, ਤਕਰੀਬਨ ਜੀ ਪੰਦਰਾਂ ਵੀਹ ਹਜ਼ਾਰ ਰੁਪਏ ਨੁਕਸਾਨ ਹੋ ਚੁੱਕਿਆ ਪਰਿਵਾਰ ਦਾ ਜੀ। ਇੰਨੀ ਆਮਦਨ ਹੈ ਨਹੀਂ ਜੀ ਇੱਥੋਂ ਦੁਬਾਰੇ ਪੈਰਾਂ 'ਤੇ ਖੜੇ ਹੋ ਸਕਣ ਜੀ।
ਦੂਸਰੀਆਂ ਛੱਤਾਂ ਵੀ ਡਿੱਗਣ ਨੂੰ ਤਿਆਰ ਨੇ ਜੀ।
ਸਰ, ਦੇਖੋ, ਸਾਰਾ ਮਕਾਨ ਚੋ ਰਿਹਾ ਜੀ। ਇਹ ਹਾਦਸਾ ਜਦੋਂ ਮਰਜ਼ੀ ਹੋ ਸਕਦਾ ਜੀ। ਅਸੀਂ ਸਰ ਇਹਨਾਂ ਨੂੰ ਕਿਹਾ ਵੀ ਤੁਸੀਂ ਸ਼ੈਲਟਰ ਹਾਊਸ ਚਲੇ ਜਾਓ ਜਾਂ ਬੀਬੀ ਗੁਰਦੁਆਰਾ ਪ੍ਰਧਾਨ ਕੌਰ ਦੇ ਉੱਥੇ ਜਗ੍ਹਾ ਹੈਗੀ, ਰਹਿ- ਰਹਿਣ ਬਸੇਰਾ ਹੈਗਾ ਜੀ, ਉੱਥੇ ਤੁਸੀਂ ਚਲੇ ਜਾਓ। ਤੇ ਸਰ, ਇਹ ਪਰਿਵਾਰ ਛੱਡ ਕੇ ਕਿਵੇਂ ਜਾ ਸਕਦਾ ਜੀ?
ਠੀਕ। ਜਿੱਥੇ ਲੋਕਾਂ ਨੂੰ ਬਾਰਿਸ਼ ਨੇ ਰਾਹਤ ਦਿੱਤੀ, ਉੱਥੇ ਹੀ ਕਾਫੀ ਗਰੀਬ ਲੋਕਾਂ ਨੂੰ ਨੁਕਸਾਨਾਂ ਨੁਕਸਾਨ ਦਾ ਵੀ ਸਾਹਮਣਾ ਕਰਨਾ ਪਿਆ। ਮੈਂ ਤੁਹਾਡੇ ਨਾਲ DainikSavera ਤੋਂ ਮਹਿਮੂਦ, ਬਰਨਾਲਾ।